ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਠੱਠੀਆਂ ਖੁਰਦ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਹਰੀਕੇ ਪੱਤਣ ਦੇ ਬਿਲਕੁਲ ਨਜ਼ਦੀਕ ਕੋਈ 5-6 ਕਿਲੋਮੀਟਰ ਦੀ ਦੂਰੀ ਤੇ ਪਿੰਡ ਠੱਠੀਆਂ ਖੁਰਦ, ਨਾਲ ਲੱਗਦੇ ਪਿੰਡ ਅਲੀਪੁਰ, ਰੱਤਾ ਗੁੱਦਾ, ਨੱਥੂਪੁਰ, ਮਰਾਣਾ, ਇਹ ਪਿੰਡ ਬਿਲਕੁਲ ਨਜ਼ਦੀਕ ਆਲੇ ਦੁਆਲੇ ਦੇ ਪਿੰਡ। ਅੱਜ 7 ਅਪ੍ਰੈਲ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਮਾਰਨਿੰਗ ਦੇ ਕੋਈ 8:30 ਵਜੇ ਦਾ। ਰਵੀ ਦੇ ਕੋਲ ਆਇਆ ਦੋਸਤੋ, ਅੱਜ ਚਾਰ ਵਹਿੜਾਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ, ਦੋ ਗੱਬਣ ਤੇ ਦੋ ਹੀ ਸੂਈਆਂ। ਵੱਛੀਆਂ ਬਹੁਤ ਸੋਹਣੀਆਂ ਨੇ, ਰੰਗ ਪ੍ਰਿੰਟ ਫੈਸ਼ਨ ਫੂਸ਼ਨ ਵੱਛੀਆਂ ਦੇ ਚੰਗੇ ਆ। ਕੋਈ ਵੀ ਭਰਾ ਖਰੀਦਦਾਰ ਆਪਣਾ ਆ ਰਿਹਾ, ਠੀਕ ਹੈ ਜੀ, ਸੋ ਜਿਹੜੇ ਪਸ਼ੂ ਸੂਏ ਸੁਬਾਏ ਆ ਦੋ ਟਾਈਮ ਤੇ ਗੱਬਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਤਸੱਲੀ ਜਿਹੜੀ ਆ ਉਹ ਆਪਣੀ ਹੱਕ ਸਮਝ ਕੇ ਜ਼ਰੂਰ ਕਰ ਲਿਆ ਕਰੋ, ਠੀਕ ਆ ਜੀ। ਮਾਲ ਇਸੇ ਤਰ੍ਹਾਂ ਹੀ ਡੇਲੀ ਰੂਟੀਨ ਦੇ ਵਿੱਚ ਇਸ ਕਿੱਲੇ ਤੇ ਆਉਂਦਾ ਰਹਿੰਦਾ ਵਿਕਰੀ ਵਾਲਾ। ਕਰਦੇ ਆ ਗੱਲਬਾਤ, ਲੈ ਲੈਂਦੇ ਆ ਡਿਟੇਲ। ਸੋ ਵਹਿੜਾਂ ਚੰਗੀਆਂ ਨੇ, ਬਾਕੀ ਭਾਅ ਪੜਤੇ ਕੀ ਹਨ ਪੂਰੀ ਵੀਡੀਓ ਦੇ ਵਿੱਚ ਡਿਟੇਲ ਤੁਹਾਨੂੰ ਮਿਲ ਜੂਗੀ। ਸਭ ਤੋਂ ਪਹਿਲਾਂ ਰਵੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਵੀਰੇ ਰਵੀ, ਠੀਕ ਠਾਕ?
ਕਿਰਪਾ ਮਾਲਕ ਦੀ, ਬਾਬਾ ਬੁੱਢਾ ਸਾਹਿਬ ਦੀ।
ਬਹੁਤ ਵਧੀਆ ਗੱਲ, ਸ਼ੁਕਰ ਮਾਲਕ ਦਾ। ਤੇ ਰਵੀ, ਉਦੋਂ ਵੀ ਆਪਾਂ ਮਾਲ ਪਾਇਆ ਸੀ ਤੇ ਥੋੜਾ ਜਿਹਾ ਵਿੱਚ ਗੈਪ ਜਿਹਾ ਪੈ ਗਿਆ, ਮਾਲ ਇਸੇ ਤਰ੍ਹਾਂ ਹੀ ਆਉਂਦਾ ਜਾਂਦਾ ਰਿਹਾ ਤਕਰੀਬਨ।
ਭਾਈ ਥੋੜਾ ਜਿਹਾ ਡੌਟ ਜਿਹੇ ਦਾ ਕਰਕੇ ਆਪਾਂ ਮਾਲ ਮਤਲਬ ਘੱਟ ਲਿਆਂਦਾ 2-4 ਦਿਨ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਕੋਈ ਹਵਾ ਹੁਵਾ ਜੀ ਉਸ ਤਰ੍ਹਾਂ ਦੀ ਹੈ ਨਾ?
ਹਵਾ ਦਾ ਕਰਕੇ ਆਂਦੇ ਸੀ ਹਵਾ ਬੜੀ ਆ ਤੇ ਆਪਾਂ 2-4 ਦਿਨ ਬੰਦ ਕਰਤਾ, ਪਰ ਕੋਈ ਇਹੋ ਜਿਹੀ ਲੱਗਦਾ ਨਹੀਂ ਮੈਨੂੰ ਵੀ।
ਹਾਂ ਹਾਂ, ਨਹੀਂ ਕੋਈ ਵੇਖਣ ਦੇ ਵਿੱਚ ਨਹੀਂ ਆਏਗੀ, ਕੋਈ ਇੱਕਾ ਦੁੱਕਾ ਥਾਂ ਤੇ ਹੋ ਵੀ ਸਕਦਾ ਜਿੱਥੇ ਵੈਕਸੀਨ ਨਹੀਂ ਹੋਏਗੀ।
ਹਾਂਜੀ ਹਾਂਜੀ ਹਾਂਜੀ, ਰੌਲਾ ਹੀ ਇਹਦਾ। ਚਲੋ ਕੋਈ ਕਿਸੇ ਡੰਗਰ ਨੂੰ ਭਾਜੀ ਹੋ ਵੀ ਜਾਂਦਾ, ਥੋੜਾ ਜਿਹਾ ਰੌਲਾ ਹੀ ਜ਼ਿਆਦਾ ਪੈ ਗਿਆ।
ਬਾਕੀ ਆਪਣੇ ਭੈਣ ਭਰਾਵਾਂ ਨੂੰ ਵੀ ਆਪਾਂ ਅਪੀਲ ਕਰਦੇ ਆ ਵੀ ਜਿਹੜੇ ਘਰੇ ਪਸ਼ੂ ਰੱਖੇ ਆ ਵੈਕਸੀਨ ਜ਼ਰੂਰ ਉਹਨਾਂ ਨੂੰ ਕਰਵਾਈ ਜਾਵੇ, ਹਨਾ।
ਹਾਂਜੀ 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 ਹਾਂਜੀ।
ਤੇ ਕਿਉਂ ਬਾਅਦ ਵਿੱਚ ਮੰਨ ਲਾ ਵੀ ਉਹ ਪਸ਼ੂ ਕੱਲ ਨੂੰ ਕਿਸੇ ਨੂੰ ਸੇਲ ਕਰਨਾ ਤੇ ਕੱਲ ਨੂੰ ਬਿਮਾਰੀ ਦਾ ਕੋਈ ਬਿਮਾਰੀ ਦੇ ਵਿੱਚ ਨਾ ਆਵੇ,
ਬਸ ਜੀ ਬਸ, ਇੱਕ ਡੰਗਰ ਦੇ ਨਾਲ ਭਾਜੀ ਬਾਕੀ ਸਾਰੇ ਡੰਗਰਾਂ ਦੀ।
ਹੋਰਾਂ ਦਾ ਵੀ ਕੰਮ ਖਰਾਬ ਹੁੰਦਾ, ਜ਼ਿਆਦਾ ਪਸ਼ੂ ਵੀ ਖਰਾਬ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ, ਕੇਅਰ ਕਰਿਆ ਕਰੋ ਥੋੜੀ।
ਕੇਅਰ ਥੋੜੀ ਜਿਹੀ ਜ਼ਰੂਰ ਵੈਕਸੀਨ ਕਰਾਉਣੀ ਚਾਹੀਦੀ ਕਿਸੇ ਡਾਕਟਰ ਦੇ ਅੰਡਰ ਨਾ, ਜ਼ਰੂਰ ਸਲਾਹ ਮਸ਼ਵਰਾ ਕਰਦੇ ਰਹਿਣਾ ਚਾਹੀਦਾ ਆਪਣੇ ਪਸ਼ੂਆਂ ਦਾ।
ਹਾਂਜੀ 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 ਹਾਂਜੀ
ਲੈ ਵੀ ਰਵੀ, ਅੱਜ ਚਾਰ ਵਹਿੜਾਂ ਆਪਾਂ ਵੀਰੇ ਦਿਖਾਉਣੀਆਂ ਨੇ ਤੇ ਜਿਨ੍ਹਾਂ ਦੇ ਵਿੱਚੋਂ ਦੋ ਆਪਣੇ ਕੋਲ ਗੱਭਣ ਜੋੜੀ ਆ ਤੇ ਦੋ ਸੂਈਆਂ ਦੀ ਜੋੜੀ ਆ।
ਹਾਂਜੀ ਹਾਂਜੀ। ਭਾਜੀ ਆ ਐ ਵੱਛੀ ਤੋਂ ਲੈ ਕੇ ਤੇ 3 ਨੰਬਰ ਵੱਛੀ ਤੱਕ 4 ਦੰਦ ਤੇ ਪਹਿਲਾ ਪਹਿਲਾ ਸੂਆ।
ਅੱਛਾ ਜੀ, ਇਹ ਹੈ ਸਾਰੀਆਂ ਪਹਿਲਣਾ?
ਉਹ ਵੀ ਵੱਛੀ ਪਹਿਲਾ ਸੂਆ ਹੀ ਹੈ ਤੇ ਪਰ ਉਹ ਦੰਦਾਂ 'ਚ ਨਹੀਂ ਗਈ ਵੱਛੀ, ਹੈਗੀਆਂ ਵੱਛੀਆਂ ਤਿੰਨੇ ਪਹਿਲਾ ਪਹਿਲਾ ਸੂਆ।
ਹਾਂ, ਵੀ ਉਹ ਥੋੜੀ ਪੁੱਜ ਕੇ ਬਣੀ ਸੌਰੀ ਆ, ਹੈ ਉਹ ਵੀ ਪਹਿਲਣੀ ਆ, ਬਾਕੀ ਸਾਰੀਆਂ ਦੰਦਾਂ ਜੀ ਪਹਿਲੇ ਦੂਜੇ ਤੀਜੇ ਨੰਬਰ ਵਾਲੀ।
ਹਾਂਜੀ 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 ਹਾਂਜੀ। ਦੰਦ ਜ਼ਿਆਦਾ। ਹਾਂਜੀ ਹਾਂਜੀ।
ਲਓ ਵੀ ਨੋਟ ਕਰਾਉਂਦੇ ਚੱਲਾਂਗੇ ਆਪਾਂ। ਰਵੀ, ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਆ?
ਭਾਜੀ ਇੱਥੋਂ ਹੀ ਕਰ ਲੈਨੇ
ਲਓ ਵੀ ਪਹਿਲੇ ਨੰਬਰ ਤੋਂ ਸ਼ੁਰੂਆਤ ਕਰਦੇ ਆ ਦੋਸਤੋ। ਪਲੂਣ ਪਹਿਲਾ ਸੂਆ ਵੱਛੀ ਇਹ ਸੂਈ ਤੁਹਾਨੂੰ ਦਿਖਾ ਰਹੇ ਆ ਆਪਾਂ। ਇਹਨੂੰ ਰਵੀ ਅੱਜ ਸਮਾਂ ਕਿੰਨਾ ਹੋ ਗਿਆ ਫਿਰ?
ਭਾਜੀ, ਇਹਨੂੰ ਤੀਜਾ ਦਿਨ ਜੇ ਅੱਜ।
ਅੱਜ ਤੀਜਾ ਦਿਨ ਆ।
ਹਾਂਜੀ, ਇਹਦੇ ਭਲਾ ਭੁਲਾ ਜਿਹਾ ਵੱਛੀ।
ਠੀਕ ਆ,
ਹਾਂਜੀ ਹਾਂਜੀ, ਤੇ ਵੱਛੀ ਇਹਦੇ ਮਗਰ ਆ ਜੀ।
ਠੀਕ ਆ। ਮਗਰ ਵੀ ਵੱਛੀ ਹੈ ਤੇ ਕੱਦ ਕਿਸਾਨ ਵੀਰੋ ਵੱਡਾ ਹੈ ਇਸ ਵੱਛੀ ਦਾ। ਮੂੰਹੋਂ ਦੰਦੀ ਹੈ ਕਿਵੇਂ ਆ?
ਚਾਰ ਭਾਜੀ, ਕੋਈ ਭੈਣ ਭਰਾ ਆਊਗਾ ਕੰਫਰਮ ਕਰਾ ਕੇ ਤੋਰਾਂਗੇ।
ਚੌਕੀ ਆ। ਲਓ ਵੀ ਕਨਫਰਮ ਕੋਈ ਵੀ ਸੱਜਣ ਆਉਂਦਾ ਮੂੰਹ ਫੜ ਕੇ ਆਪਣੀ ਤਸੱਲੀ ਕਰ ਸਕਦੇ ਹੋ। ਚੌਕੀ ਚਾਰ ਦੰਦ ਵੱਛੀ ਦਿਖਾ ਰਹੇ ਆ। ਅੱਜ 3 ਕੁ ਦਿਨ ਦਾ ਸਮਾਂ ਹੋ ਗਿਆ ਇਹਨੂੰ ਸਾਰਾ ਸੂਈ ਨੂੰ।
ਬਸ ਆ ਜਾਂਦਾ।
ਇਹਦੇ ਮਗਰ ਵੱਛੀ ਫੀਮੇਲ ਕਾਫ ਨੂੰ ਇਹਨੇ ਜਨਮ ਦਿੱਤਾ।
ਰਵੀ, ਇਸ ਵਕਤ ਬੌਲੇ ਦੀ ਸਥਿਤੀ?
ਭਾਜੀ ਜੇ ਮਿੰਤੀ ਕਰਨੀ ਕਿਸੇ ਨੇ ਤਾਂ 15 ਕਿਲੋ, ਉਤਰਾ 14 ਕਿਲੋ ਦੀ ਗਾਰੰਟੀ ਹੈ ਜੀ।
ਠੀਕ ਆ। ਲਓ ਵੀ 15 ਕਿਲੋ ਜਾਂ 14 ਕਿਲੋ ਕਿਸੇ ਵੀਰ ਨੇ ਗਿਣਤੀ ਮਿੰਤੀ ਕਰਨੀ ਹੈ ਤੇ 14 ਕਿਲੋ ਬੋਲਾ ਇਸ ਵੈੜ ਦੇ ਥੱਲੇ ਹਾਜ਼ਰ ਆ। ਸੋ ਹੱਥੀ ਚਵਾਈ ਵਾਲਾ ਥਣ ਲੱਗਾ ਵੱਛੀ ਨੂੰ, ਬਾਕੀ ਕੰਪੈਕਟ ਅੱਡਰ ਦੇ ਵਿੱਚ ਇੱਕ ਰੰਗ ਬਿਲਕੁਲ ਬਲੈਕ ਵੱਛੀ ਮਗਰ ਆ।
ਆ ਜਾ
ਤੁਹਾਨੂੰ ਬੱਚਾ ਦਿਖਾ ਦਈਏ ਆਪਾਂ ਬਿਲਕੁਲ।
ਭਾਜੀ, ਆਹ ਵੱਛੀ ਜੇ ਦੀ ਪਿੰਕ ਨਾਲੋਂ
ਆ ਜਿਹੜੀ ਵਾਈਟ ਰੰਗ ਦੇ ਵਿੱਚ ਬੱਚਾ ਵੀ ਚੰਗੇ ਸੀਮਨ ਦਾ ਹਨਾ। ਆਹ ਵੇਖੋ ਜੀ, ਆਹ ਮਗਰ ਬੱਚਾ ਆ ਗਿਆ, ਫੀਮੇਲ ਕਾਫ, ਕਰੋ ਚੈੱਕ ਜੀ, ਠੀਕ ਆ। ਬਹੁਤ ਸੋਹਣੀ ਵੱਛੀ ਆ ਮਗਰ, ਕੋਈ ਭਰਾ ਕੇ ਚੰਗੀ ਕੇਅਰ ਕਰ ਲੂਗਾ, ਚੰਗੀ ਇਹ ਵੀ ਵੱਛੀ ਤਿਆਰ ਹੋ ਜੂਗੀ।
ਬਾਕੀ ਭਾਜੀ ਜੇਰ ਜੂਰ ਦੀ ਐ ਡਨ ਪੈਂਦੀ ਤੋਂ ਲੈ ਕੇ ਪੈਣ ਤੱਕ ਵੀਡੀਓ ਹੋ ਗਈ ਆਪਣੀ।
ਅੱਛਾ, ਆਪਣੇ ਇੱਥੇ ਘਰੇ ਆਣ ਕੇ ਸੂਈ ਆ
ਨਹੀਂ ਭਾਜੀ, ਸੂਈ ਆਪਣੇ ਸੱਜਣ ਬੇਲੀ ਦੇ ਘਰੋਂ ਲਈ ਆਪਾਂ।
ਤੇ ਉਹਨਾਂ ਕੋਲ ਕਲਿੱਪ ਬਣਿਆ ਹੈਗਾ।
ਹਾਂਜੀ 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 ਹਾਂਜੀ।
ਠੀਕ ਆ, ਲੈ ਰਵੀ,
ਲਈ ਮੈਂ ਗੱਭਣ ਸੀ, ਉਹਦੇ ਘਰੇ ਸੂਪੀ, ਫਿਰ ਮੈਂ ਜੇਰ ਪਵਾ ਕੇ ਫਿਰ ਲਿਆਇਆ।
ਚਲੋ ਵਧੀਆ ਗੱਲ ਆ।
ਹਾਂਜੀ ਹਾਂਜੀ।
ਸੋ ਦੋਸਤੋ 15 14 15 14 ਕਿਲੋ ਬੋਲਾ ਇਹਦੇ ਥੱਲੇ ਹੁਣ ਮੌਜੂਦ ਆ ਵੱਛੀ। ਬਾਕੀ ਤੁਸੀਂ ਚੈੱਕ ਕਰੋ, ਬਲੈਕ ਰੰਗ ਦੇ ਵਿੱਚ ਆ। ਸੋ ਲੇਵੇ ਦੀ, ਚੱਡੇ ਲੇਵੇ ਦੀ ਕਾਫੀ ਖੂਬਸੂਰਤ ਸਾਫ ਸੁਥਰਾ ਲੇਵਾ, ਕੋਈ ਫੋਟ ਛਾਂਗ ਨਹੀਂ ਗੀ, ਚਾਰੇ ਥਣ ਆ। ਵੈਸੇ ਹੱਥੀ ਚਬਾਲ ਆ, ਬਿਲਕੁਲ ਥਣ ਲੱਗਾ ਵੱਛੀ ਨੂੰ। ਥੋੜੀ ਜਿਹੀ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਈਏ, ਆਹ ਕਰੋ ਚੈੱਕ।
ਆਵੇ ਭਾਜੀ, ਭਲ ਭੁਲ ਨਾ ਮੱਛੀ ਨੂੰ।
ਚੋਣ ਚਾਹੁੰਦੀ ਤੇ ਰਵੀ ਐ ਬਿਲਕੁਲ ਠੰਡੀ ਆ, ਜਿੱਦਾਂ ਮਰਜ਼ੀ ਬੈਠ ਕੇ।
ਬਿਲਕੁਲ ਭਾਜੀ ਬਿਲਕੁਲ, ਜਿਸ ਤਰ੍ਹਾਂ ਮਰਜ਼ੀ ਕੋਈ ਬਾਲਟੀ ਰੱਖ ਕੇ ਚੋ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਵੰਗਾ ਪਾਓ ਜਾਂ ਨਾ ਪਾਓ।
ਤੇ ਕੀ ਮੁੱਲ ਕਰਾਂਗੇ ਇਹਦਾ?
ਭਾਜੀ ਮੁੱਲ ਇਹਦਾ ਕਰਦੇ 70,000 ਰੁਪਇਆ, 65,000 ਰੁਪਏ ਦੀ ਦੇਣੀ ਹੈ ਜੀ ਆਪਾਂ।
ਆ ਲੈਣ ਦੇਣ? ਠੀਕ ਆ, ਮੁੱਲ ਰਵੀ ਚਲੋ ਡਿਮਾਂਡ ਤੁਹਾਡੀ ਹੈ ਹੁੰਦੀ ਆਪਣੇ ਭੈਣ ਭਰਾਵਾਂ ਦੀ, ਲੈਣ ਦੇਣ ਵਾਲਾ ਮੁੱਲ ਵੀ ਜਿਹਦੇ 'ਚ 100-200 ਰੁਪਏ ਛੋਟ ਹੀ ਰਹਿ ਜੇ, ਕਿਸੇ ਨੂੰ ਰਾਹ ਮਿਲ ਜੇ, ਗੱਲ ਇਹ ਆ।
ਹਾਂਜੀ ਹਾਂਜੀ। ਭਾਜੀ ਆਪਾਂ 65 ਦੀ ਕਿਹਾ, ਉਹ ਚੋਂ ਮਾਨਤਾਨ ਖੁੱਲਾ ਡੁੱਲਾ ਭੈਣ ਭਰਾ ਦਾ ਕਰ ਦਾਂਗੇ।
65 ਚੋਂ।
ਜੋ ਆਪਾਂ ਥੋੜੀ ਲੈਣ ਦੇਣ ਵਾਲਾ ਹੀ ਕੰਮ ਕੀਤਾ, ਥੋੜਾ ਬਾਹਲਾ ਨਹੀਂ ਜੀ ਕੀਤਾ।
ਠੀਕ ਆ।
ਹਾਂਜੀ, ਵੱਛੀ ਚੰਗੀ ਆ, ਵੱਛੀ ਕੱਦ ਕਾਠ ਚੰਗਾ ਜੀ,
ਲਓ ਵੀ 65,000 ਦੀ ਵੱਛੀ ਮਿਲ ਜੂਗੀ, ਕੱਦ ਵੱਡਾ, ਕੋਈ ਸੱਜਣ ਵੀਰ ਆਪਣਾ ਕਰੋ ਕੰਟੈਕਟ, ਕਰੋ ਗੱਲਬਾਤ, ਵੱਛੀ ਖੂਬਸੂਰਤ ਆ, ਠੀਕ ਆ ਜੀ। ਸੋ ਭਰਾਵਾਂ ਨੂੰ ਪਸੰਦ ਆਊਗੀ। ਸੋ ਬਾਕੀ ਇੱਥੇ ਆਣ ਕੇ ਆਪਦੀ ਚੋਕੇ ਤੁਸੀਂ ਤਸੱਲੀ ਕਰ ਲਓ। ਮਗਰ ਵੱਛੀ ਆ, ਕ੍ਰਾਸ ਬਰੀਡ ਦੇ ਵਿੱਚ ਆ, ਗਰਮੀ ਗੁਰਮੀ ਤੇ ਇਹਨੇ ਕਾਹਦੀ ਮਨਾਉਣੀ ਹੈ ਕਰਮਾਲੀ ਨੇ, ਕ੍ਰਾਸ ਬਰੀਡ ਦੇ ਵਿੱਚ ਆ।
ਨਾ ਕੋਈ ਗਰਮੀ ਮਨਾਉਣੀ ਭਾਜੀ ਨਾ ਕੋਈ।
ਉਧਰਲੇ ਪਾਸਿਓਂ ਵੀ ਫਾਇਦਾ ਰਹੂਗਾ ਸਾਰੇ ਭਰਾਵਾਂ ਦਾ ਜਿਹਨੇ ਖਰੀਦਣੀ ਆ। ਅੱਗੇ ਇੱਧਰ ਸਾਈਡ ਦਾ ਤੇ ਰਵੀ ਆਹ ਵੈੜ
ਭਾਜੀ ਇਹ ਵੀ ਪਹਿਲਾ ਸੂਆ ਹੀ ਸੂਈ ਹੈ ਜੀ, ਇਹ ਕੱਲ ਦੀ ਸੂਈ ਹੈ ਜੀ, ਇਹ ਵੀ ਚਾਰ ਦੰਦ ਆ,
ਇਹ, ਠੀਕ ਆ। ਇਹ ਵੀ ਦੋਸਤੋ ਚੌਕੀ ਚਾਰ ਦੰਦ ਆ, ਕੱਲ ਦੀ ਸੂਈ ਆ। ਇਹਦੇ ਮਗਰ ਬੱਚਾ, ਇਹਦੇ ਮਗਰ ਬੱਚਾ, ਠੀਕ ਆ ਜੀ।
ਇਹਦੇ ਮਗਰ ਵੱਛਾ ਜੀ।
ਸੋ ਪਲੂਣ ਪਹਿਲਣ ਵੱਛੀਆਂ ਨੇ ਅੱਜ ਵੈਸੇ, ਉਦਾਂ ਵੈਸੇ ਚਾਰ ਵੈੜਾਂ ਤੁਹਾਨੂੰ ਦਿਖਾਉਣੀਆਂ ਆਪਾਂ ਤੇ ਚਾਰੇ ਪਹਿਲਾ ਪਹਿਲਾ ਸੂਆ ਹੈ।
ਇੱਕੋ ਘਰ ਦੀਆਂ ਦੋਵੇਂ ਵੈੜਾਂ ਭਾਜੀ।
ਤਿੰਨ ਵੈੜਾਂ ਜਿਹੜੀਆਂ ਦੰਦਾਂ ਦੇ ਵਿੱਚ ਆ, ਤੁਹਾਨੂੰ ਦੰਦਾਂ ਦੇ ਵਿੱਚ ਆਪਾਂ ਨੋਟ ਕਰਾਈ ਚੱਲਦੇ ਆ। ਅੱਗੇ ਕੋਈ ਭਰਾ ਇੱਥੇ ਆਪਣੀ ਕਨਫਰਮ ਕਰ ਸਕਦਾ ਆਣ ਕੇ, ਠੀਕ ਆ ਜੀ। ਕੱਲ ਦੀ ਸੂਈ ਆ, ਵੱਛਾ ਮਗਰ ਆ ਤੇ ਬੌਲਾ ਫਿਰ ਦੋ ਕੁ ਡੰਗ ਦੀ ਚੁਆਈ ਹੋ ਗਈ ਆ।
ਭਾਜੀ ਇਹਦੇ ਥੱਲੇ ਬੌਲਾ ਅਜੇ 9 ਕਿਲੋ ਹੀ ਐ, ਐਵੇਂ ਕੋਈ ਆਪਾਂ ਕਹਿ ਦਈਏ 10 11 ਕਿਲੋ ਵੀ ਇੰਨਾ ਕੀ ਹੈ ਜੀ।
ਹਾਂਜੀ, ਵੀ 9 ਕਿਲੋ ਆ।
ਹਾਂਜੀ ਹਾਂਜੀ ਹਾਂਜੀ।
ਲਓ ਵੀ 9 ਕਿਲੋ ਬੌਲਾ ਆਇਆ, ਠੀਕ ਆ ਜੀ। ਬਾਕੀ ਪੂਰੀ ਭਰਵੇਂ ਪਿੰਡੇ ਦੀ ਆ, ਗੁੰਦਵੇਂ ਸਰੀਰ ਦੇ ਵਿੱਚ ਆ। ਨਾਰਮਲੀ ਦਰਮਿਆਨੀ ਜਿਹੜੀ ਭਲੂਣ ਤੁਹਾਨੂੰ ਹਵਾਨੇ ਚੱਡੇ ਦੇ ਉੱਪਰ ਨਜ਼ਰ ਆਊਗੀ, ਠੀਕ ਆ ਜੀ। ਤੇ ਅਗਲਾ ਥਣ ਵੀ ਹੱਥੀ ਮੁੱਠੀ ਵਾਲਾ, ਵੈਸੇ ਮਗਰਲਾ ਥਣ ਵੀ ਚੁਆਈ ਵਾਲਾ ਹੀ ਆ, ਥੋੜੀ ਜਿਹੀ ਭਲੂਣ ਦੇ ਵਿੱਚ ਭਲਾਂ ਦੇ ਵਿੱਚ ਥੋੜਾ ਜਿਹਾ ਥਣ ਡੁੱਬਿਆ। ਤੇ ਬਾਕੀ ਆ ਜਿਹੜੀ ਤੁਸੀਂ ਹਾਈਟ ਕੱਦ ਵੇਖ ਲਓ ਮੇਰਾ ਭਰਾ, ਮਗਰ ਬੱਚਾ। ਸੋ ਪਰਲੇ ਪਾਸੇ ਜਿਹੜਾ ਆ ਖੜਾ ਬੱਚਾ ਬਲੈਕ ਦੇ ਵਿੱਚ ਆ, ਬਲੈਕ ਵਾਈਟ, ਇਹ ਇਸੇ ਵੈੜ ਦਾ ਬੱਚਾ ਹੀ ਹੈ, ਠੀਕ ਆ। ਨਾੜੂਆ ਨਾਲ ਆ ਬੱਚੇ ਦੇ ਤੇ ਕੱਲ ਦੀ ਇਹ ਸੂਈ ਆ।
ਆ ਜਾ।
ਸੋ ਕ੍ਰੋਸ ਅੰਗ ਦੇ ਵਿੱਚ ਇਹ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ, ਕ੍ਰੋਸ ਬਰੀਡ। ਆ ਲਓ ਜੀ,
ਇਹ ਵੀ ਭਾਜੀ ਠੰਡੀ ਠੰਡੀ, ਕੋਈ ਇਹਨਾਂ ਵੀ ਆਖੇ ਅਗੇ ਭਲ ਬਹੁਤ ਜ਼ਿਆਦੀ ਹੈ ਵੱਛੀ ਨੂੰ।
ਆ ਭਲ ਜ਼ਿਆਦੀ ਆ।
ਆ ਥਣ ਤੁਹਾਨੂੰ ਬਾਕੀ ਜਮਾ ਨਿਕਲ ਆਉਣਾ ਜੀ।
ਬਿਲਕੁਲ। ਲਓ ਵੀ ਭਲੂਣ ਬੇਸ਼ੱਕ ਹੈਗੀ ਆ ਤੇ ਕੋਈ ਉਤਰ ਜੂਗੀ ਇੱਕ ਦੋ ਤਿੰਨਾਂ ਚੌਂ ਦਿਨਾਂ ਦੇ ਵਿੱਚ ਵਿੱਚ ਕਰਮ ਵਾਲੀ ਦੀ। ਤੇ ਥਣ ਤਕਰੀਬਨ ਹੱਥੀ ਮੁੱਠੀ ਵਾਲਾ ਹੀ ਆ ਤੇ 9 ਕਿਲੋ ਬੋਲਾ ਅੱਜ ਕੱਲ ਦੀ ਸੂਈ ਦੇ ਥੱਲੇ, ਦੂਜਾ ਦਿਨ ਹੈ ਅੱਜ। ਰਵੀ, ਕੀ ਮੁੱਲ ਰਹੂਗਾ ਇਹਦਾ?
ਭਾਜੀ ਮੁੱਲ ਤੇ ਵੱਛੀ ਕਰਾਉਂਦੀ 75 80।
ਹਾਂ ਹਾਂ
ਆਪਾਂ ਇਹ ਜਿਹੜੀ ਦੇਣੀ ਹਾਂ ਤੇ ਨਾ 68,000 ਰੁਪਏ ਦੀ ਦੇਣੀ ਹੈ, 100 ਕਿਲੋਮੀਟਰ ਤੱਕ ਦੀ ਪਹੁੰਚ ਵੀ ਕਰ ਦੇਣੀ ਆਪਾਂ।
ਆ ਬਿਲਕੁਲ। 68,000 ਦੇ ਵਿੱਚ।
ਹਾਂਜੀ।
ਲਓ ਵੀ 68,000 ਦੀ ਇਹ ਰਵੀਆਂ ਦਾ ਵੀ ਦੇਣੀ ਆ, ਵੀ ਪਹੁੰਚ ਵੀ ਹੋਊਗੀ 100 ਕਿਲੋਮੀਟਰ ਦੇ ਵਿੱਚ। ਰਵੀ, ਪਹੁੰਚ ਇਸੇ ਦੀ ਆ ਜਾਂ ਹੋਰ ਵੀ?
ਸਾਰੀਆਂ ਦੀ ਕਰ ਦੇਣੀ ਭਾਜੀ।
ਸਾਰੀਆਂ ਦੀ ਜੋ ਜੋ ਰੇਟ ਕਰਾਂਗੇ।
ਹਾਂਜੀ ਹਾਂਜੀ, ਸਾਰੀਆਂ ਉਹਦੀ ਵੀ ਕਰ ਦੇਣੀ ਆਪਾਂ।
ਲਓ ਵੀ ਠੀਕ ਆ ਜੀ। ਸੋ ਜ਼ਿਆਦਾ ਨਹੀਂ ਆਪਾਂ ਕਹਿੰਦੇ ਤੇ ਸਾਰੇ ਭਰਾਵਾਂ ਦੇ ਆਪਾਂ ਧਿਆਨ 'ਚ ਲਿਆ ਦਿੰਦੇ, ਕਈਆਂ ਨੂੰ ਨਹੀਂ ਕਿਰਾਏ ਭਾੜੇ ਦਾ ਪਤਾ ਹੁੰਦਾ ਵੀ 28 2700 ਜਾਂ 3000, 28 2700 3000, ਹਰੇਕ ਭਰਾ ਦੀ ਆਪੋ ਆਪਣੀ ਵਿਉਂਤ ਹੁੰਦੀ ਆ ਕਿੰਨੇ ਕਿਲੋਮੀਟਰ ਕੋਈ ਚੱਲਦਾ। ਇੰਨਾ ਖਰਚਾ 3000 25 2700 ਲੱਗ ਹੀ ਜਾਂਦਾ 100 ਕਿਲੋਮੀਟਰ ਦਾ, ਠੀਕ ਹੈ ਜੀ। ਉਹ ਵਿੱਚ ਇਨਕਲੂਡ ਆ, ਤੁਹਾਡੇ ਘਰ ਤੱਕ ਪਹੁੰਚ ਆ। ਅੱਗੇ ਨੈਕਸਟ ਰਵੀ, ਇੱਧਰਲੇ ਪਾਸੇ ਆਪਣੇ ਕੋਲ ਡੱਬੀ ਵੱਛੀ ਆ ਗਈ ਵੱਡੀ ਇੱਕ।
ਭਾਜੀ ਇਹ ਵੀ ਪਹਿਲਾ ਸੂਆ ਜੀ ਤੇ ਇਹ ਫਾਰਮ 'ਚੋਂ ਵਹਿੜ ਲਈ ਆਪਾਂ ਜੀ।
ਹਾਂ, ਠੀਕ ਹੈ ਵੀਰੇ।
ਇਹਦੀ ਮਾਂ ਦਾ ਰਿਕਾਰਡ 45 ਤੋਂ 50 ਕਿਲੋ ਦਾ ਜੀ।
45 50 ਕਿਲੋ ਦਾ।
ਹਾਂਜੀ ਹਾਂਜੀ।
ਤੇ ਇਹ ਵੱਛੀ ਮੂੰਹੋਂ ਦੰਦੀ?
ਇਹ ਵੀ ਚਾਰ ਦੰਦ ਆ ਭਾਜੀ।
ਚੌਗੀ ਆ।
ਹਾਂਜੀ ਹਾਂਜੀ।
ਲਓ ਵੀ ਇਹ ਵੀ ਦੋਸਤੋ ਚੌਗੀ ਚਾਰ ਦੰਦ ਵੱਛੀ ਆ। ਮਾਲ ਵੈਸੇ ਸਾਰਾ ਦੰਦਾਂ ਦੇ ਵਿੱਚ ਹੀ ਆ, ਜਿਵੇਂ ਜਿਵੇਂ ਆਪਾਂ ਤੁਹਾਨੂੰ ਨੋਟ ਕਰਾਈ ਚੱਲਦੇ ਆ। ਸੋ ਚੰਗੇ ਮਿਲਕ ਵਾਲੀ ਇਸ ਦੀ ਮਦਰ ਸੀਗੀ। ਕੱਦ ਵੱਡਾ ਵੈੜ ਦਾ, ਕੋਈ ਭਰਾ ਮੇਰਾ ਦੂਰੋਂ ਨੇੜਿਓਂ ਆ ਰਿਹਾ, ਬੋਦੀ ਵਾਲੀ ਵੱਛੀ, ਛੋਟਾ ਕੰਨ ਆ।
ਇਹਦਾ ਸੀਮਨ ਵੀ ਕੰਫਰਮ ਕਰਾ ਦਾਂਗੇ ਭਾਜੀ ਪੁੱਛ ਕੇ ਨਾ, ਮੈਨੂੰ ਖਿਆਲ ਭੁੱਲ ਗਿਆ, ਉਹਨਾਂ ਦੱਸਿਆ ਸੀ।
ਜੇ ਫਾਰਮ ਚੋਂ ਆਈ ਤਾਂ ਚਲੋ ਸੀਮਨ ਚੰਗਾ ਰਖਾਇਆ ਹੋਊਗਾ।
ਸਾਰਾ ਸਾਰਾ ਪਤਾ ਭਾਜੀ, ਮੇਰੇ ਦਿਮਾਗ ਚੋਂ ਨਿਕਲ ਗਿਆ ਜੀ।
ਅੱਛਾ, ਸੋ ਥਣ ਵੀ ਜਿਹੜਾ ਕਰਮ ਵਾਲੀ ਨੂੰ ਬਹੁਤ ਸੋਹਣਾ, ਮੁੱਠੀ ਮੁੱਠੀ ਥਣ ਆ, ਸੋਹਣਾ ਜਿਹੜਾ ਦੋਸਤੋ ਹਵਾਨੇ ਦਾ ਚੱਡੇ ਦਾ ਸਟਰਕਚਰ ਆ, ਠੀਕ ਆ। ਹਜੇ ਵੀ ਦੇਣਾ 8-7 ਲੈ ਜਾਊਗੀ,
ਭਾਜੀ ਇਹ 10-12 ਦਿਨ ਪਏ ਨੇ।
10-12 ਦਿਨ।
ਹਾਂਜੀ, ਲਿਖਤੀ।
ਲਓ ਜੀ ਕਰੋ ਚੈੱਕ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ। ਅਗਲੇ ਪਿਛਲੇ ਥਣਾਂ ਦਾ ਸਾਈਜ਼ ਤੁਸੀਂ ਵੇਖ ਸਕਦੇ ਜੇ, ਠੀਕ ਆ ਜੀ।
ਹਾਂਜੀ,
ਸੋ ਕਿਸੇ ਫਾਰਮ ਦੇ ਵਿੱਚ ਮਸ਼ੀਨੀ ਚਵਾਈ ਕੋਈ ਭਰਾ ਕਰਦਾ, ਮਸ਼ੀਨੀ ਵੀ ਕਰੋਗੇ, ਬਾਕੀ ਹੱਥੀ ਮੁੱਠੀ ਵਾਲਾ ਥਣ ਲੱਗਾ ਇਹਨੂੰ। ਆਹ ਵੇਖੋ ਫੇਸ, ਰਵੀ ਮਾੜਾ ਜਿਹਾ ਇਹਨੂੰ ਕਰਕੇ ਦਿਖਾ ਦੇ ਭਰਾ। ਆਹ ਲਓ ਜੀ, ਤਲਿਆਰਾ ਤਲੂਰਾ ਨਹੀਂ ਕਦੀ ਪਾਇਆ, ਖੁੱਲੇ ਖਾਲੇ ਰਹੇ ਲੱਗਦੇ ਹਨਾ।
ਇੱਧਰ ਨੂੰ ਕਰ ਲਾ। ਹਾਂਜੀ ਹਾਂਜੀ।
ਲਓ ਜੀ ਬਹੁਤ ਸੋਹਣੀ ਆ ਤੇ ਵੇਖੋ ਤੁਸੀਂ ਕਾਫੀ ਉੱਚੀ ਬੋਦੀ ਆ, ਛੋਟਾ ਜਿਹਾ ਕੰਨ, ਬੂਥੀ ਬਾਥੀ, ਬਾਕੀ ਨਸਲ ਬਰੀਡ ਪਾਰਕੂ ਭਰਾਵਾਂ ਨੇ ਵੇਖ ਕੇ ਤੁਸੀਂ ਪਰਖ ਕਰ ਹੀ ਲੈਣੀ ਆ। ਹਾਈਟ ਕੱਦ ਬਹੁਤ ਸੋਹਣਾ, ਠੀਕ ਆ ਜੀ। ਭਾਰਾ ਪੇਟ, ਫੁੱਲ ਵਜਨ, ਮੁੱਠੀ ਥਣ
ਜਮਾ ਭਾਜੀ ਡਾਂਗ ਵਰਗੀ ਜੀ।
ਆ, ਡਾਂਗ ਵਰਗੀ ਆ। ਆਹ ਵੇਖੋ, ਸੋ ਬਹੁਤ ਪਿਆਰੀ ਵੱਛੀ ਆ, ਨਵਾਂ ਅੰਗ ਆ, ਠੀਕ ਆ ਜੀ। ਬਿਲਕੁਲ ਮੂੰਹ ਦੰਦੀ ਚੌਗੀ, ਚਾਰ ਦੰਦ। ਸੋ ਝੋਲਾ ਝਾਲਾ ਥੱਲਿਓ ਚੱਡੇ ਲੇਵੇ ਦੀ ਬਿਲਕੁਲ ਬਣਤਰ ਤੁਸੀਂ ਵੇਖੋਗੇ ਤੇ ਫਿਕਸ ਲੇਵਾ ਬਣਾ ਰਹੀ ਹੈ। ਖੁੱਚਾਂ ਤੋਂ ਵੀ ਤਕਰੀਬਨ ਜੇਕਰ ਆਪਾਂ ਗਿਣਤੀ ਕਰੀਏ ਤੇ ਗਿੱਠ ਉੱਚਾ ਲੇਵਾ ਹੈ ਖੁੱਚਾਂ ਤੋਂ ਵੀ, ਠੀਕ ਆ ਜੀ। ਆ ਵੇਖੋ, ਰਵੀ, ਕੀ ਮੁੱਲ, ਕੀ ਡਿਮਾਂਡ ਰਹੂਗੀ ਇਸ ਵੱਛੀ ਦੀ?
ਭਾਜੀ, ਜੇ ਤੇ ਵੱਛੀ ਤਿਆਰ ਹੁੰਦੀ ਫਿਰ ਭਾਵੇਂ ਡੇਢ ਦੀ ਵੇਚ ਦਿੰਦੇ।
ਹਾਂ।
ਅੱਜ ਇੱਕ 10 ਮੁੱਲ ਕਰਦੇ ਆ ਜੀ।
ਹਾਂਜੀ।
ਤੇ ਇੱਕ 5 ਦੀ ਪਹੁੰਚ ਕਰਨੀ ਆ।
ਇੱਕ 5 ਦੀ ਪਹੁੰਚ।
ਹਾਂਜੀ।
ਲਓ ਵੀ 1,05,000 ਦੀ ਦੋਸਤੋ ਪਹੁੰਚ ਰਵੀਆਂ ਦਾ ਵੀ ਕਰਾਂਗੇ। 10 ਡਿਮਾਂਡ ਆ, 1,05,000 ਲੈਣ ਦੇਣਾ, ਠੀਕ ਆ ਜੀ। ਸੋ ਪਸੰਦ ਆ ਜੂਗੀ ਜਿਹੜੇ ਮੇਰੇ ਭਰਾ ਫਾਰਮ ਦੇ ਵਿੱਚ ਇਹੋ ਜਿਹੇ ਪਸ਼ੂ ਪਾਉਣੇ ਚਾਹੁੰਦੇ ਆ, ਸਾਫ ਸੁਥਰੇ ਤੇ ਬਿਊਟੀ ਨਸਲ ਜਾਤ ਬਰੀਡ ਵਾਲੇ, ਠੀਕ ਆ ਜੀ, ਤੇ ਕੰਟੈਕਟ ਕਰ ਸਕਦੇ ਜੇ। ਮਦਰ ਦਾ ਇੱਕ ਵਾਰੀ ਫੇਰ ਦੱਸੋਗੇ ਰਵੀ, ਕਿੰਨਾ ਦੁੱਧ ਦੱਸਿਆ ਪਿੱਛੋਂ?
ਭਾਜੀ 45 ਤੋਂ 50 ਕਿਲੋ ਨੇ।
45 50 ਕਿਲੋ।
ਹਾਂਜੀ ਹਾਂਜੀ, ਚੰਗੇ ਫਾਰਮ ਦੀ ਵਹਿੜ ਆ ਭਾਜੀ।
ਹਾਂ, ਦੁੱਧ ਰਿਕਾਰਡ ਤੇ। ਹਾਂ, ਠੀਕ ਆ,
ਹਾਂਜੀ ਹਾਂਜੀ, ਫਰੀਦਕੋਟ ਏਰੀਏ ਚੋਂ ਆਪਾਂ ਵਹਿੜ ਲਈ ਆ, ਉਹੀ ਏਰੀਏ ਦੀ ਫਾਰਮ ਚੰਗੇ ਦੀ।
ਠੀਕ ਆ। ਚਲੋ ਚੰਗੀ ਆ ਵੱਛੀ। ਸੋ ਬਾਕੀ ਪਹਿਲ ਕਦਮੀ ਕਰ ਸਕਦੇ ਹੋ ਤੁਸੀਂ, ਠੀਕ ਆ ਜੀ। ਬਹੁਤ ਪਿਆਰੀ ਵੈੜ ਆ। ਥਣਾਂ ਥੁਣਾ ਦੀ ਵੀ ਤੁਹਾਨੂੰ ਇੱਕ ਵਾਰੀ ਮੈਂ ਬੋਲ ਕੇ ਵੀ ਦੱਸ ਦੇਣਾ, ਵੈਸੇ ਦਿਖਾ ਵੀ ਦੇਣੇ। ਬਿਲਕੁਲ ਸਾਫ਼ ਥਣ ਆ, ਕਿਸੇ ਰਕਮ ਦਾ ਕੋਈ ਥਣ ਦੇ ਉੱਪਰ ਕੋਈ ਕਲੀਏ ਜ਼ਖਮ ਨਹੀਂ, ਕੋਈ ਪਿਲਕਰਾ ਨਹੀਂ, ਕੋਈ ਦੂਜਾ ਤੀਜਾ ਨਹੀਂ, ਬਿਲਕੁਲ ਸਾਫ਼ ਸੁਥਰਾ ਥਣ। ਇਹ ਦੱਸਣਾ ਆਪਣਾ ਫਰਜ਼ ਬਣਦਾ ਕਿਉਂਕਿ ਦੂਰੋਂ ਨੇੜਿਓਂ ਕਿਸੇ ਨੇ ਆਉਣਾ, ਸੌਦਾ ਕਰਨਾ, ਠੀਕ ਆ। ਸੋ ਵੱਛੀ ਬਹੁਤ ਸੋਹਣੀ ਆ। ਅੱਗੇ ਨੈਕਸਟ ਆਪਣੇ ਕੋਲ ਰਵੀ ਇੱਧਰ ਆਹ ਵੈੜ ਆ ਗਈ।
ਹਾਂਜੀ ਭਾਜੀ।
ਇਹ ਵੀ ਪਲੂਣ ਪਹਿਲਣੀ ਆ।
ਭਾਜੀ ਸੂਆ ਇਹ ਵੀ ਪਹਿਲਾ ਹੀ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਦੰਦ ਦੁੰਦ ਤਾਂ ਪੂਰੇ ਕਰੀ ਬੈਠੀ ਆ, ਦੰਦੋਂ ਜਵਾਨ ਆ ਤੇ ਥੋੜਾ ਜਿਹਾ ਕਹਿਣਾ ਪੁੱਜ ਕੇ ਪਸ਼ੂ ਬਣਦਾ, ਠੀਕ ਆ ਜੀ, ਪੱਕ ਕੇ ਬਣਦਾ।
ਇਹ ਦੰਦ ਭਾਜੀ ਜਵਾਨ ਆ ਜੀ ਦੰਦੋਂ। ਹਾਂਜੀ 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 ਹਾਂਜੀ, ਸੇਵਾ ਲਾ ਲਓ ਕੱਟ ਕੇ।
ਤੇ ਬਾਕੀ ਬੂਥੀ ਬਾਥੀ ਫੇਸ ਕੁਆਲਿਟੀ ਤੁਸੀਂ ਵੇਖੋ ਵੱਛੀ ਦੀ। ਵੈੜ ਇਹ ਵੀ ਚੰਗੀ ਆ ਰੰਗ ਪ੍ਰਿੰਟ ਵਾਲੇ ਪਾਸਿਓਂ, ਬਾਕੀ ਥੱਲੇ ਲੇਵੇ ਵਾਲੇ ਪਾਸਿਓਂ ਵੀ ਬਾ ਕਮਾਲ। ਸੋ ਸਫਾਈ ਵਾਲੇ ਹਵਾਨੇ ਲੇਵੇ ਆ, ਜਿਹੜਾ ਪਸ਼ੂ ਚੰਗਾ ਦੋਸਤੋ ਨੂੰ ਚੰਗਾ ਹੀ ਕਿਹਾ ਜਾਊਗਾ, ਠੀਕ ਆ ਜੀ। ਜਿਹੜੇ ਪਸ਼ੂ ਦੇ ਵਿੱਚ ਕੋਈ ਆਪਾਂ ਨੂੰ 19 21 ਵਧੀਕੀ ਲੱਗਦੀ ਆ ਤੇ ਤੁਹਾਡੇ ਸਾਹਮਣੇ ਪੇਸ਼ ਕਰ ਦਾਂਗੇ ਵੀ ਇੱਧਰਲੇ ਪਾਸਿਓਂ ਘੱਟ ਵੱਧ ਹੈਗੀ ਆ, ਠੀਕ ਆ। ਰਵੀ, ਇਹਦਾ ਵੀ ਤਕਰੀਬਨ ਸਮਾਂ ਕੋਈ ਹਫਤਾ ਖੰਡ 8-10 ਦਿਨ ਹੀ।
ਭਾਜੀ ਬਰਾਬਰ ਹੀ ਆ ਦੋਵਾਂ ਦੇ ਸਮੇਂ, 12 ਕੁ ਦਿਨ। ਹਾਂਜੀ ਹਾਂਜੀ, ਬਾਕੀ
ਲਓ ਵੀ 8-10 ਕੁ ਦਿਨ ਦਾ ਸਮਾਂ ਇਹਦਾ ਵੀ ਬਾਕੀ ਹੈ। ਸੋ ਵੱਛੀ ਵੇਖੋ ਮੇਰਾ ਭਰਾ, ਵੈੜ ਵੇਖੋ, ਬਹੁਤ ਪਿਆਰੀ ਆ, ਮੋਟੇ ਡੱਬ ਨੇ, ਬੂਥੀ ਬਾਥੀ ਦੀ ਬਹੁਤ ਸੋਹਣੀ ਆ। ਸੋ ਥਣਾਂ ਵਾਲੇ ਪਾਸੇ ਕਾਫੀ ਜ਼ਿਆਦੀ ਸਫਾਈ। 10 ਕੁ ਦਿਨ ਹਜੇ ਕੱਢ ਗਈ ਕਰਮਾਂ ਵਾਲੀ ਤੇ ਕੀ ਤੋਂ ਕੀ ਬਣ ਜਾਣਾ, ਠੀਕ ਆ ਜੀ। ਸੋ ਬਿਲਕੁਲ ਫਿਕਸ ਕੰਪੈਕਟ ਜੱਟ ਰੱਖੂਗੀ।
ਕੰਨ ਵੇਖੋ ਭਾਜੀ, ਬਹੁਤਾ ਜ਼ਿਆਦਾ ਨਿਗਾਹ ਲੱਗਾ ਇਹਨੂੰ।
ਆਹ ਵੇਖੋ, ਬਹੁਤ ਪਿਆਰੀ ਆ, ਫੇਸ ਕੁਆਲਿਟੀ ਵੀ ਬਹੁਤ ਸੋਹਣੀ। ਇੱਕ ਵਾਰੀ ਫੇਰ ਦੇਖੋ, ਬਹੁਤ ਸੋਹਣਾ ਫੇਸ, ਕੰਨ ਬੂਥੀ ਬਿਲਕੁਲ ਛੋਟਾ ਕੰਨ, ਠੀਕ ਆ ਜੀ। ਹਾਂ ਠੀਕ ਆ ਰਵੀ। ਸੋ 10 ਕੁ ਦਿਨ ਅਪਰੋਕਸੀਮੇਟਲੀ ਹਜੇ ਕੱਢਦੀ ਆ, ਠੀਕ ਆ ਜੀ। ਬਾਕੀ ਹਵਾਨੇ ਲੇਵੇ ਤੋਂ, ਚੱਡੇ ਲੇਵੇ ਤੋਂ ਨਾਰਮਲੀ ਇੱਕ ਆਪਾਂ ਜੱਜ ਕਰਦੇ ਪਏ ਆ ਵੀ ਇੰਨੇ ਕੁ ਦਿਨ ਕੱਢ ਜੂਗੀ ਆਰਾਮ ਨਾਲ। ਤੇ ਬਾਕੀ ਸਫਾਈ ਬਹੁਤ ਵਧੀਆ, ਕੋਈ ਫੋਟ ਬੱਚਾ ਨਹੀਂਗਾ, ਠੀਕ ਆ ਜੀ। ਚਾਰੇ ਥਣ ਸੋਹਣੀ ਗੈਪ, ਚੰਗੇ ਸਪੇਸ ਵੰਡ ਤੇ। ਰਵੀ, ਇਹਦਾ ਮੁੱਲ ਫਿਰ ਕੀ ਕਰਤਾ ਵੀਰੇ, ਦੇ ਦਾਂਗੇ ਕਿੰਨੇ ਦੀ?
ਭਾਜੀ ਇਹਦਾ ਮੁੱਲ ਕਰਦੇ 90,000 ਰੁਪਏ ਜੀ।
ਆਹ
ਇਹ ਹਾਂ ਤੇ ਨਾ 80,000 ਰੁਪਏ ਦੀ ਭਾਜੀ ਪਹੁੰਚ, ਆਪਾਂ ਪਹਿਲਾਂ ਹੀ ਦੱਸਿਆ 80,000 ਚ ਪਹੁੰਚ ਕਰਦਾ।
ਹਾਂ ਹਾਂ, 80,000 ਚ ਪਹੁੰਚ, ਠੀਕ ਆ ਜੀ।
ਹਾਂਜੀ ਹਾਂਜੀ, ਬਾਕੀ ਠੰਡੀ ਧੀਰੀ ਇਹ ਵੀ ਨਾ ਕੋਈ ਆ ਕੇ ਬੀਬੀ ਨਾਲ
ਲਓ ਵੀ 80,000 ਚ ਪਹੁੰਚ ਆ। ਇੱਧਰ ਵੇਖੋ, ਆਹ ਵੇਖੋ, ਆਹ ਦੇਖੋ,
ਬਾਨਾ ਬੁਨਾ ਬਹੁਤ ਹੀ ਸੋਹਣੀ ਬਣੂਗੀ ਭਾਜੀ।
ਸੋ ਢਿੱਲ ਕਾਫੀ ਆ, ਲੇਵੇ ਲੜਾ ਲੁੜਾ ਤੁਹਾਨੂੰ ਦਿਖਾਈ ਦੇ ਰਹੀਆਂ ਨੇ, ਕੱਢ ਕੁੱਢ ਕੇ ਪੂਰਾ ਹਾਂ, ਬਹੁਤ ਪਿਆਰੀ ਵੱਛੀ ਹੈ।
ਘੜੇ ਵਰਗਾ ਭਾਜੀ ਚੱਡਾ ਬਣਾਉਣਾ ਨੇ।
ਸੋ ਇਹ ਅੱਜ ਨਗ ਨੇ ਦੋਸਤੋ ਵੀਰ ਰਵੀ ਦੇ ਕਿੱਲੇ ਤੇ ਚਾਰ, ਦੋ ਗੱਬਣਾ ਦਿਖਾਤੀਆਂ ਤੁਹਾਨੂੰ ਤੇ ਦੋ ਸੂਈਆਂ ਵੈੜਾਂ।
ਤੇ ਭਾਜੀ ਆਪਣੇ ਕੋਲ ਇਹ ਦੋ ਵੈੜਾਂ ਪਹਿਲਣਾਂ ਹੋਰ ਆਉਂਦੀਆਂ ਜੀ।
ਅੱਛਾ ਜੀ, ਕਿੱਥੇ ਕੁ ਆ ਗਈਆਂ?
ਇੱਕ ਬਸ ਉਹ ਲੇਟ ਹੋ ਜਾਣੀਆਂ, ਥੋੜਾ ਟਾਈਮ ਲੱਗ ਜਾਣਾ ਉਹਨਾਂ ਨੂੰ। ਚਾਰ ਦੰਦ ਵੱਛੀ, ਪਹਿਲਾ ਸੂਆ, ਉਹਦੇ ਮਗਰ ਵੱਛਾ, ਸੂਈ ਹੋਈ ਆ।
ਹਾਂ।
ਇੱਕ ਆਪਣੇ ਕੋਲੇ ਹੋਰ ਵੈੜ ਆ, ਉਹਦੇ ਦੰਦਾਂ 'ਚ ਨਹੀਂ ਗੀ, ਉਹ ਵੀ ਪਹਿਲਾ ਸੂਆ, 18 19 ਕਿਲੋ ਦੁੱਧ ਦਾ, ਵੱਛਾ ਮਗਰ ਉਹਦੇ।
ਹੂੰ ਹੂੰ। ਉਹ ਸੂਈ ਹੋ ਵੀ ਨਾ ਤਾਜੀ?
ਹਾਂਜੀ ਹਾਂਜੀ, ਜੋੜਾ ਹੀ ਸੂਇਆ ਭਾਈ, 2-4 ਦਿਨ ਦੇ ਇੰਨੇ ਕੁ ਦਿਨਾਂ ਦੇ।
ਕਿੰਨੇ ਦਿਨਾਂ ਕਿੰਨੇ? ਠੀਕ, ਅਜੇ ਆਉਣ ਵਾਲੀਆਂ ਹਨ।
ਹਾਂਜੀ, ਆਉਣ ਵਾਲੀਆਂ ਬਾਈ, ਲੇਟ ਹੋ ਜਾਣਾ ਉਹਨਾਂ ਨੇ।
ਠੀਕ ਆ ਜੀ, ਪਹਿਲਣਾਂ ਹੀ ਆ ਵੱਛੀਆਂ ਨਾ?
ਪਹਿਲਣਾ ਹੀ ਪਹਿਲਣਾ, ਸਾਰਾ ਮਾਲ ਪਹਿਲਣਾ।
ਲਓ ਵੀ ਪਹਿਲਣ ਵੱਛੀਆਂ ਦੋਸਤੋ, ਪਹਿਲੇ ਸੂਏ ਤੋਹਫੇ ਕੱਢ ਕੇ ਲਿਆਂਦੇ ਆ ਰਵੀ ਨੇ। ਬਾਕੀ ਦੱਸਿਓ ਮੇਰਾ ਭਰਾ ਕਿੱਦਾਂ ਦੇ ਲੱਗੇ ਆ। ਨਗ ਬਹੁਤ ਪਿਆਰੇ ਆ, ਰੰਗ ਪ੍ਰਿੰਟ ਫੈਸ਼ਨ ਵੱਛੀਆਂ ਦੇ ਚੰਗੇ ਆ, ਚੱਡੇ ਲੇਵੇ ਸਾਫ ਸੁਥਰੇ ਆ। ਸੋ ਜੋ ਭਾਅ ਪੜਤਾ ਤੁਹਾਨੂੰ ਆਪਾਂ ਦੱਸ ਦਿੱਤਾ, ਜਿੱਥੇ ਵੀ ਤਾਲਮੇਲ ਬਹਿੰਦਾ ਉਹ ਵੀ ਤੁਹਾਨੂੰ ਦੱਸ ਦਿੱਤਾ ਵੀ ਇੰਨੇ ਦੇ ਵਿੱਚ ਪਹੁੰਚਾਂ ਹੋ ਜਾਣਗੀਆਂ। ਅੱਗੋਂ ਮੇਰਾ ਭਰਾ ਤੁਸੀਂ ਆਪਦਾ ਕੰਟੈਕਟ ਕਰਕੇ ਗੱਲਬਾਤ ਕਰ ਲਓ। ਤੇ ਰਵੀ ਨੰਬਰ ਫਿਰ ਆਪਾਂ
ਦੱਸ ਹੀ ਦੇਣੇ, 8427324150 ਜੀ। ਹੋ ਗਿਆ ਚੇਤੇ ਜੀ, ਹੋ ਗਿਆ।
ਚੇਤੇ ਹੋ ਗਿਆ ਹੈ।
ਹਾਂਜੀ ਹਾਂਜੀ।
ਚੱਲ ਲਓ ਵੀ ਇਹ ਨੰਬਰ ਆ ਰਵੀ ਦੇ, ਨੰਬਰਾਂ ਤੇ ਕਾਲ ਕਰਕੇ ਮੇਰਾ ਭਰਾ ਕਰੋ ਗੱਲਬਾਤ। ਸੋ ਇਸੇ ਤਰ੍ਹਾਂ ਮਾਲ ਆਉਂਦਾ ਰਹਿੰਦਾ ਡੇਲੀ ਰੂਟੀਨ ਦੇ ਵਿੱਚ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।